ਨਾਮੁ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹਲਾ ਚੌਥਾ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜੋ ਕਵਸ ਹੈ ਕਾਮ ਤੇਨਾ ਸੋ ਐਸਾ ਹਰ ਤਿਆਇ ਮੇਰੀ ਜੀੜੀ ਤਾਂ ਸਰਬ ਸੁਖ ਪਾਵੇ ਮੇਰੀ ਮਨਾ ਇੱਛਾ ਪੂਰਕ ਸਰਬ ਸੁਖ ਦਾਤਾ ਹਾਰ ਜਾ ਕੈ ਵਸੈ ਕਾਮ ਧੇਨਾ ਸੋ ਐਸਾ ਹਾਰ ਤੇ ਆਇ ਮੇਰੇ ਜੀ ਅੜੇ ਤਾਂ ਸਰਬ ਸੁਖ ਪਾਵੇ ਮੇਰੇ ਮਨ ਆ ਜਪ ਮੰਨ ਸਤਨਾਮ ਸਦਾ ਸਤਨਾਮ ਹਾਲਤ ਪਲਤ ਮੁਖ ਊਜਲ ਹੋਈ ਹੈ ਨੇਤ ਤੇ ਆਇਆ ਹਰ ਪੁਰਖ ਨਿਰੰਜਨਾਰਾ ਜਹ ਹਰ ਸਿਮਰਨ ਪਾਇਆ ਅਦਗਾਤ ਕੀਨੀ ਵਡਪਾ ਕੀ ਹਰ ਜਪਨਾ ਜਨਾਨਨਕ ਕਉ ਪੁਰਹੀ ਮਤ ਦੀਨੀ ਜਪਨਾਰ ਬਭ ਜਲ ਤਰਨਾ ਜਹ ਹਰ ਸਿਮਰਨ ਭਾਇਤ ਵਾਦ ਗਾਤ ਕੀਨੀ ਵਡ ਭਾਗੀ ਹਰ ਜਪਨਾ ਦਨਾਨੰਦ ਕਉ ਹੁਰੇ ਮਤ ਦਿਨੀ ਜਪ ਹਾਰ ਪਵ ਜਲ ਤਰਨਾ वाहिजी की फले